ਸਾਡੇ ਮੁੰਜਰਾਂ ਨਿਕਲ ਆਏ ਆ ਜੀ ਤੀਹ ਚਾਲੀ ਪਰਸੈਂਟ, ਹੁਣ ਤੇਰਾਂ ਜ਼ੀਰੋ ਪੰਤਾਲੀ ਦਾ ਕੋਈ ਫਾਇਦਾ ਨਹੀਂ ਆ। ਇਹੋ ਜਿਹਾ ਕੋਈ ਚੱਕਰ ਨਹੀਂ ਆ ਜੀ, ਜਿਹੜੇ ਤੇ ਲੇਟ ਹੋ ਗਏ ਆ। ਵੈਸੇ ਤਾਂ ਯੂਨੀਵਰਸਿਟੀ ਵੱਲੋਂ ਚਾਰ ਕਿਲੋ ਸਿਫਾਰਿਸ਼ ਆ। ਦੋ
ਜੋ ਗੋਡੀ ਦਿੱਤੀ ਤੇ ਅਗਲੇ ਦਿਨ ਫੇਰ ਉੱਠਣੀ ਉਸਲੇ ਤੇ ਇਹਦਾ ਹੁਣੇ ਹੱਲ ਕਰੀਏ।
ਯਾਰ
ਇਹਦਾ
ਇਹ ਬਿੱਲਾ ਜੀ ਦਾ ਦਿਲ ਨਹੀਂ ਕਰਦਾ।
ਕਰਕੇ ਹੱਲ ਤੇ ਕੰਮ ਕਰੇ।
ਤਾਂ ਮੱਕੀ ਦਾ ਕੀ ਹਾਲ ਆ? ਮੱਕੀ ਦਾ ਦੱਸ
ਮੱਕੀ 'ਚ ਵੀ ਇਹੋ ਹਾਲ ਹੀ।
ਕੀ ਮੱਕੀ ਚੱਲ ਆ, ਮੱਕੀ ਵਾਲੇ ਬਣੇ ਤੇ ਆ, ਜਿਹਦੇ ਨਾਲ ਕਿ ਚੌੜਾ ਪੱਤਾ ਵੀ ਆਪਣਾ ਕੰਟਰੋਲ ਹੋ ਜਾਊਗਾ ਤੇ ਚੰਗਾ ਰਿਜ਼ਲਟ ਮਿਲ ਜਾਊਗਾ। ਇਹ ਆਪਣੀ ਦੁਕਾਨ ਆ ਜੀ ਦਿਓਲ ਖੇਤੀ ਸਟੋਰ, ਜ਼ਿਲ੍ਹਾ ਤਰਨਤਾਰਨ, ਪਿੰਡ ਵਲਟੋਹਾ। ਤੇ ਇਹ ਦੁਕਾਨ ਵੈਸੇ ਆ ਜੀ ਅਮਰਕੋਟ ਦੇ ਵਿੱਚ, ਪ੍ਰੋਪਰ ਐਡਰੈਸ ਅਮਰਕੋਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਟਾਰਟ ਕਰਦੇ ਹਾਂ ਜੀ ਫਸਲਾਂ ਦੀ ਜਾਣਕਾਰੀ ਤੇ ਵਲੌਗ। ਕਈ ਕਿਸਾਨ ਵੀਰ ਪੁੱਛਦੇ ਆ ਕਿ ਸਾਡੇ ਮੁੰਜਰਾਂ ਨਿਕਲ ਆਏ ਆ ਜੀ ਤੀਹ ਚਾਲੀ ਪਰਸੈਂਟ, ਹੁਣ ਤੇਰਾਂ ਜ਼ੀਰੋ ਪੰਤਾਲੀ ਦਾ ਕੋਈ ਫਾਇਦਾ ਨਹੀਂ ਆ। ਇਹੋ ਜਿਹਾ ਕੋਈ ਚੱਕਰ ਨਹੀਂ ਆ ਜੀ, ਜਿਹੜੇ ਤੇ ਲੇਟ ਹੋ ਗਏ ਆ। ਵੈਸੇ ਤਾਂ ਯੂਨੀਵਰਸਿਟੀ ਵੱਲੋਂ ਚਾਰ ਕਿਲੋ ਸਿਫਾਰਿਸ਼ ਆ, ਦੋ ਕਿਲੋ ਮੁੰਜਰਾਂ ਨਿਕਲਣ ਤੋਂ ਪਹਿਲਾਂ ਤੋਂ ਦੋ ਕਿਲੋ ਮੁੰਜਰਾਂ ਨਿਕਲਣ ਤੋਂ ਬਾਅਦ 'ਚ ਸਪਰੇਅ ਕਰ ਸਕਦੇ ਹੋ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਦੀ ਪਟਾਸ ਦੀ। ਕੋਈ ਨੁਕਸਾਨ ਨਹੀਂ ਹੈਗਾ, ਫਾਇਦਾ ਹੀ ਹੋਊਗਾ। ਇਸ ਚੀਜ਼ ਤੋਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਆ। ਤੁਸੀਂ ਦੋ ਕਿਲੋ ਡੇਢ ਸੌ ਲੀਟਰ ਪਾਣੀ 'ਚ ਕਰ ਸਕਦੇ ਜੋ। ਜੇ ਤੁਸੀਂ ਦੋ ਕਿਲੋ ਸੌ ਲੀਟਰ ਪਾਣੀ 'ਚ ਕਰਨ ਦਾ ਜੋ, ਫਿਰ ਕਿਤੇ ਨਾ ਕਿਤੇ ਤੁਹਾਡੇ ਪੱਤੇ ਥੋੜ੍ਹੇ ਜਿਹੇ ਦਾਗੀ ਹੋਣਗੇ, ਬਟ ਪ੍ਰੋਬਲਮ ਕੋਈ ਨਹੀਂ ਆ, ਤੁਸੀਂ ਕਰ ਸਕਦੇ ਜੋ, ਜਿਹਦੇ ਨਾਲ ਕਿ ਤੁਹਾਡੇ ਝਾੜ 'ਚ ਵਾਧਾ ਜ਼ਰੂਰ ਹੋਊਗਾ। ਆਪਣੇ ਬਿੱਲਾ ਜੀ ਆਂਹਦੇ ਆ ਕੇ ਗੰਢਿਆਂ ਦਾ ਕੋਈ ਹੱਲ ਕਰੋ, ਗੰਦ ਦਾ। ਜਨਾਬ ਤਗੜੇ ਹੋਵੇ ਤੇ ਕੀ ਜੋ
ਤਕੜੇ ਹੋਏ ਤੇ ਆਉਂਦੀ ਕੁੜੀ ਇੱਕ ਅੱਜ ਗੋਡੀ ਤੇ ਅਗਲੇ ਦਿਨ ਤਾਂ ਨੂੰ।
ਹੈਂ,
ਅੱਜ ਗੋਡੀ ਤੇ ਅਗਲੇ ਦਿਨ ਤਾਂ ਨੂੰ ਆਉਂਦੀ ਹੈ।
ਤੇ ਹੁਣ ਕੀ ਹੱਲ ਕੀਤਾ ਜਾਵੇ ਇਹਦਾ?
ਹੱਲ ਇਹਦਾ ਕੀਤਾ ਜਾਵੇ ਕੋਈ
ਦਵਾਈ ਬਣਾਈ ਨਹੀਂ ਕੋਈ ਹਜੇ ਤੱਕ ਕਿਸੇ ਨੇ?
ਦਵਾਈਆਂ ਤੱਕ ਇਹਦਾ ਕੋਈ ਨਹੀਂ ਬਣਾਈ ਬਣਾਈ ਨਹੀਂ ਚਾਹੀਦੀ ਹੈ ਤਾਂ ਇੰਨੀਆਂ ਦਵਾਈਆਂ ਮੰਨਦੀਆਂ ਤੇ ਇਹਦੀ ਕਿਉਂ ਨਹੀਂ ਬਣਦੀ? ਇਹ
ਪਰੇਸ਼ਾਨ ਆ ਪੂਰਾ ਬਿੱਲਾ ਸਾਡਾ।
ਇਹ ਇਹ ਤਾਂ ਮੈਨੂੰ ਲੈ ਗਈ, ਆਏ ਸਾਲ ਲੈ ਜਾਂਦੀ।
ਜਨਾਬ ਜੀ, ਡੈਕਲ ਦਵਾਈ ਆਉਂਦੀ ਆ ਅਡਾਮਾ ਕੰਪਨੀ ਦੀ, ਪੈਂਤੀ ਐਮ ਐਲ ਡੋਜ਼ ਆ ਦੀ ਟੈਂਕੀ ਦੀ, ਉਹ ਆਪਾਂ ਸਪਰੇਅ ਕਰ ਸਕਦੇ ਹਾਂ, ਜਿਹਦੇ ਨਾਲ ਕਿ ਚੌੜਾ ਪੱਤਾ ਵੀ ਆਪਣਾ ਕੰਟਰੋਲ ਹੋ ਜਾਊਗਾ ਤੇ ਚੰਗਾ ਰਿਜ਼ਲਟ ਮਿਲ ਜਾਊਗਾ। ਤੇ ਬਿੱਲਾ ਜੀ ਨੂੰ ਵੀ ਆਪਾਂ ਖੁਸ਼ਖਬਰੀ ਦੇ ਦਿੰਦੇ ਆ ਵੀ ਦਵਾਈ ਹੈਗੀ ਆ। ਬਿੱਲਾ ਜੀ ਕਿਵੇਂ ਹੁਣ ਖੁਸ਼ ਹੋ? ਬਿੱਲੇ ਜੀ ਦੇ ਦੰਦ ਨਿਕਲਦੇ ਹੋਏ।
ਖੁਸ਼ ਆ ਕਿ ਬਸ ਕਿਆ ਕੁੜੀ ਗੋਡੇ ਰਹਿ ਜਾਣੇ। ਹਾਂ।
ਬਟ ਮੈਂ ਤਾਂ ਨਾ ਅਗਲੀ ਰੀ ਵਰਤਾਂਗੇ ਤੇ ਐਰਕੀ ਤੂੰ ਮੇਰਾ ਵੀਰ।
ਉਹ ਨਹੀਂ ਯਾਰ, ਅਗਲੀ ਤੇ ਗੰਢੇ ਘਟ ਜਾਣੇ ਆਪਣੇ, ਯਾਰ ਵਧੇ ਆ ਯਾਰ ਕਿਤੇ ਕੰਮ ਕਰਨਾ ਉਧਰ ਮਕਈ ਆ।
ਉਹ ਨਹੀਂ, ਅਗਲੀ ਐਰਕੀ ਗੋਡੀ ਦੇ ਲਾ ਤੇ ਅਗਲੀ ਰੀ ਸਪਰੇਅ ਕਰ ਲਾਂਗੇ ਇਹ ਤੋਂ ਬਾਅਦ।
ਉਹ ਇਹ ਤੇ ਅੱਜ ਗੋਡੀ ਦਿੱਤੀ ਤੇ ਅਗਲੇ ਤੇ ਫੇਰ ਉੱਠਣੀ ਉਸਲੇ ਤੇ ਇਹਦਾ ਹੁਣੇ ਹੱਲ ਕਰੀ।
ਯਾਰ
ਇਹ ਕਰ
ਇਹ ਬਿੱਲਾ ਜੀ ਦਾ ਦਿਲ ਨਹੀਂ ਕਰਦਾ।
ਕਰਕੇ ਹੱਲ ਤੇ ਕੰਮ ਬੜੇ।
ਤਾਂ ਮੱਕੀ ਦਾ ਕੀ ਹਾਲ ਆ? ਮੱਕੀ ਦਾ ਦੱਸ
ਮੱਕੀ ਚ ਵੀ ਇਹੋ ਹਾਲ ਹੀ।
ਕੀ ਮੱਕੀ? ਚੱਲ ਆ ਮੱਕੀ ਵਾਲੇ ਬੰਨੇ ਚੱਲੀਏ,
ਮੱਕੀ ਦੇ ਇਹ ਉੱਗਿਆ ਨਹੀਂ, ਉੱਗ ਪਊਗਾ ਉਹ ਚ ਵੀ। ਇਹੋ ਹਾਲ ਹੀ ਆ, ਹਾਂ ਸਾਰਾ ਇੱਕੋ ਹੀ ਆ।
ਮੱਕੀ ਵਾਲੇ ਬੰਨੇ ਚੱਲੀਏ ਆਪਾਂ ਵੀ। ਇਹ ਘਰ ਲਈ ਅਸੀਂ ਬਈ ਬਿਜਾਈ ਕੀਤੀ ਮੱਕੀ ਦੀ,
ਜਿੱਦਾਂ ਆਹ ਨਿਕਲਦਾ ਹੀ ਨਾ ਥੋੜਾ ਦਾ ਏਦਾਂ ਹੀ ਨਿਕਲਦੀ ਆ ਇੱਧਰ
ਰੋਟੀ ਰਾਟੀ ਲਈ, ਮੱਕੀ ਦਾ ਆਟਾ ਬਣਾਉਣ ਲਈ। ਦੱਸਦੇ ਫਿਰ ਤਗੜਾ ਵਾ ਤੇ ਗੋਡੀ ਗਾਡੀ ਦੇ ਇਹਨੂੰ ਵੀ।
ਉਹ ਚਾਚਾ ਕਿਤੇ ਥੋੜਾ ਥਾਂ ਹੋਵੇ ਇੰਨੀ ਗੋਡੀ ਮੈਂ ਦੇਣਾ, ਮੈਂ ਕੰਮ ਬੜਾ ਜਾਰੀ ਆ।
ਤੇ
ਮੈਨੂੰ ਤਾਂ ਲੈ ਜੂਗਾ ਗਲੋਂ ਉਹਨਾਂ ਕੋਲ ਦੋ ਚਾਰ ਸਾਲ ਗੋਡੇ ਖਾ।
ਕੋਨੀ ਇਹਨੂੰ ਉੱਠ ਲੈਂਦੀ, ਇਹਦਾ ਵੀ ਹੱਲ ਹੈਗਾ ਵਾ।
ਆਹੋ
ਦਵਾਈ ਮੈਂਸ਼ਨ ਕਰ ਦੂੰਗਾ ਮੈਂ ਵੀਡੀਓ ਦੇ ਵਿੱਚ।
ਠੀਕ ਆ।
ਇੱਕ ਦਵਾਈ ਆ ਜੀ ਲੋਡੀਸ ਬਾਇਰ ਕੰਪਨੀ ਦੀ, ਇੱਕ ਸਜੰਟਾ ਦੀ ਕਲੈਰੀ ਸੈਕਟਰ।
ਏਦਾਂ ਤਾਂ ਦੋ ਸਾਲ ਚਾਰ ਗੋਡੇ ਕੱਢ ਜਾਣੇ।
ਉਹ ਮੈਂ ਇੱਥੇ ਦਵਾਈ ਮੈਂਸ਼ਨ ਕਰ ਦੂੰਗਾ, ਉਹਦਾ ਚੰਗਾ ਰਿਜ਼ਲਟ ਆ ਮੱਕੀ ਦੇ ਵੀਡਸ ਤੇ ਵੀ। ਬਿੱਲਾ ਜੀ ਕੋਈ ਨਹੀਂ, ਟੈਨਸ਼ਨ ਨਾ ਲਓ, ਹੱਲ ਹੋ ਜਾਊਗਾ।
ਠੀਕ ਆ, ਨਹੀਂ ਤਾਂ ਗੋਡੇ ਦੋ ਸਾਲਾਂ ਨੂੰ ਪਾਉਣੇ ਪੈਣੇ ਆ, ਜਿਹੜੇ ਲੱਲ
ਨਹੀਂ ਨਹੀਂ ਨਹੀਂ, ਇੰਨੀ ਨਹੀਂ ਲੋੜ ਪੈਂਦੀ ਤੈਨੂੰ।
ਜਿਹੜੇ ਲੱਲ ਦੇ ਹੁੰਦੇ ਮੈਨੂੰ।
ਹਾਂ, ਟੈਨਸ਼ਨ ਨਾ ਲਓ, ਗੋਡੇ ਨਹੀਂ ਤੈਨੂੰ ਪਾਉਣੇ ਪੈਂਦੇ।
ਠੀਕ ਆ, ਉਦਾਂ ਤਾਂ ਚਾਰ ਸਾਲ ਕੱਢ ਜਾਣਗੇ।
ਆਪਾਂ ਕਰ ਦਿੰਦੇ ਤੇਰਾ ਹੱਲ, ਮੰਗਵਾ ਦਿੰਦੇ ਤੈਨੂੰ ਦਵਾਈ। ਖੁਸ਼ ਹੁਣ ਵੇਖ ਲਾ
ਖੁਸ਼ ਖੁਸ਼ ਕੇ ਲੈ ਖੂਨ ਵੱਧ ਗਿਆ ਅੱਧਾ ਕੁੜੀਏ ਹੁਣ। ਨਹੀਂ ਜੇ ਉਦਾਂ ਮੈਂ ਪਾਣੀ ਹੋਣ ਡਿਆ ਤੇ ਉਦਾਂ ਖੂਨ ਪਾਣੀ ਹੋਣ ਡਿਆ, ਹੁਣ ਵੱਧ ਗਿਆ ਅੱਧਾ ਕਿਲੋ ਤੇ ਘਟਣ ਡਿਆ।
ਹੈਂ। ਅੱਛਾ ਵੱਧ ਗਿਆ ਹੁਣ, ਚੱਲ ਵਧੀਆ ਵਧੀਆ,
ਬ੍ਰੈਡ ਦਾ ਫਰਕ ਪੈ ਗਿਆ, ਬ੍ਰੈਡ ਨਹੀਂ ਘਟਿਆ ਸਗੋਂ। ਤੇ ਹੋਰ।
ਚਲੋ ਵਧੀਆ। ਇਹ ਆਪਣੀ ਦੁਕਾਨ ਆ ਜੀ ਦਿਓਲ ਖੇਤੀ ਸਟੋਰ।
ਜ਼ਿਲ੍ਹਾ ਤਰਨਤਾਰਨ, ਪਿੰਡ ਵਲਟੋਹਾ। ਤੇ ਇਹ ਦੁਕਾਨ ਵੈਸੇ ਆ ਜੀ ਅਮਰਕੋਟ ਦੇ ਵਿੱਚ, proper address Amarkot, near petrol pump. ਇੱਥੇ ਹਰ ਪ੍ਰਕਾਰ ਦੀਆਂ ਬ੍ਰਾਂਡਡ ਦਵਾਈਆਂ, ਚਾਹੇ ਉਹ ਬੈਰ ਆ, ਚਾਹੇ ਉਹ ਸਿੰਜੈਂਟਾ ਵਾ, ਚਾਹੇ ਕੋਈ ਵੀ ਬ੍ਰਾਂਡਡ ਦਵਾਈ ਆ ਧਾਨੁਕਾ ਦੀ, ਅਡਾਮਾ ਦੀ, ਉਹ ਇੱਥੋਂ ਅਵੇਲੇਬਲ ਆ ਜੀ ਵਧੀਆ ਰੇਟਾਂ ਦੇ ਵਿੱਚ। ਝੋਨੇ ਕਣਕ ਦੇ ਆਪਾਂ ਬੀਜ ਵੀ ਵੇਚਦੇ ਆ ਜੀ, ਚਾਹੇ ਉਹ ਸੁਪਰੀਮ ਦੇ, ਕਰਨਾਲ ਦੇ ਆ, ਮਾਡਰਨ ਦੇ ਆ, ਸਾਰੇ ਪ੍ਰਕਾਰ ਦੇ ਬੀਜ ਵੀ ਇੱਥੋਂ ਮਿਲਣਗੇ ਤੁਹਾਨੂੰ। ਫਸਲਾਂ ਦੀ ਜਾਣਕਾਰੀ ਤੇ ਵਲੌਗ ਵਧੀਆ ਲੱਗਾ ਤਾਂ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।